ਤੇ ਇੱਕ ਵਾਰ ਫੇਰ ਤਸਵੀਰਾਂ ਬੰਨ ਦੀਆਂ। ਥੋੜਾ ਮੀਂਹ ਹਟ ਗਿਆ, ਮੀਂਹ ਹਟ ਗਿਆ ਤੇ ਜਿਹੜੇ ਸੇਵਾਦਾਰ ਹੈ ਉਹ ਕੰਮ ਤੇ ਲੱਗੇ ਹੋਏ ਆ। ਤੁਹਾਡੇ ਸਾਹਮਣੇ ਮੈਂ ਉਹਨਾਂ ਸਾਰਿਆਂ ਨਾਲ ਗੱਲ ਕੀਤੀ, ਗੱਲ ਉਹਨਾਂ ਸਾਰਿਆਂ ਨਾਲ ਕੀਤੀ ਅਹ ਜਿਹੜੇ ਅਫਸਰ ਸੀਗੇ, ਅਫਸਰਾਂ ਨਾਲ ਮਾਈਨਿੰਗ ਦਾ ਮੁੱਦਾ, ਮੌਕੇ ਤੇ ਨਾ ਦੇਖਣ ਦਾ ਮੁੱਦਾ, ਪਹਿਲਾਂ ਕਿਉਂ ਪੁਆਇੰਟ ਨਹੀਂ ਦੇਖੇ ਗਏ, ਇਹ ਸਾਰੀਆਂ ਗੱਲਾਂ ਉਹਨਾਂ ਦੇ ਨਾਲ ਕੀਤੀਆਂ। ਆਜੋ ਜੀ ਅੱਗੇ। ਸਾਰੀਆਂ ਗੱਲਾਂ ਕੀਤੀਆਂ ਗਈਆਂ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਲੋਕ ਉਹ ਲੱਗੇ ਹੋਏ ਆ, ਲੋਕ ਲੱਗੇ ਹੋਏ ਆ ਜਿਨ੍ਹਾਂ ਨੇ ਆਪਣੇ ਘਰ ਬਚਾਣੇ ਆ, ਆਪਣੇ ਪਰਿਵਾਰ ਬਚਾਣੇ, ਆਪਣੇ ਖੇਤ ਬਚਾਣੇ ਆ, ਉਹ ਲਗਾਤਾਰ ਲੱਗੇ ਹੋਏ। ਉਹਨਾਂ ਨੂੰ ਮੀਂਹ ਨਹੀਂ, ਭੁੱਖ ਨਹੀਂ, ਨੀਂਦ ਨਹੀਂ, ਉਹ ਰਾਤ ਦੇ ਆਏ ਹੋਏ ਆ। ਉਹਦਾ ਕਾਰਨ ਇਹ ਹੈ ਕਿ ਜੇ ਬੰਨ ਟੁੱਟ ਗਿਆ ਤਾਂ ਹਾਲਾਤ ਕੀ ਹੋਣਗੇ, ਹਾਲਾਤ ਕੀ ਪੈਦਾ ਹੋਣਗੇ। ਇਸ ਕਰਕੇ ਇਹ ਸਾਰੇ ਲੋਕ ਅੱਜ ਆਪਣੇ ਆਪ ਨੂੰ ਬਚਾਉਣ ਲਈ ਲੱਗੇ ਹੋਏ ਆ। ਜਿੱਥੇ ਪਹਿਲਾਂ ਉਹਨਾਂ ਨੇ ਪੱਚੀ ਬੰਦਿਆਂ ਦੀ ਗੱਲ ਕੀਤੀ ਕਿ ਪੱਚੀ ਬੰਦੇ ਟ੍ਰੇਨਡ ਆ ਜਿਹੜੇ ਇਹ ਜਾਲ ਬੰਨਣਗੇ। ਛੋਟੇ ਛੋਟੇ ਨਿਆਣੇ ਆਏ ਹੋਏ ਆ। ਕੀ ਨਾਂ ਪੁੱਤ ਆਪਣਾ?
ਦੀਪਾ ਜੀ।
ਕਿੰਨੀ ਉਮਰ ਤੇਰੀ?
ਉੱਨੀ ਸਾਲ।
ਉੱਨੀ ਸਾਲ। ਕਿਹੜਾ ਪਿੰਡ ਹੈ?
ਤਾਜੋਵਾਲ।
ਇਹ ਤਾਜੋਵਾਲ ਤੋਂ ਪਹਿਲਾਂ ਵੀ ਗੱਲ ਹੋਈ ਸੀ ਆਪਣੀ। ਇਹ ਤਾਜੋਵਾਲ ਦਾ ਮੁੰਡਾ ਆ, ਕਿਉਂਕਿ ਠੀਕ ਹੈ, ਇਹ ਵੀ ਬਚਾਣ ਆਇਆ ਅੱਜ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ। ਉੱਥੇ ਹੀ ਜਿੱਥੇ ਬਹੁਤ ਸਾਰੇ ਰਾਜਨੀਤਿਕ ਪਾਰਟੀਆਂ ਪਹੁੰਚੀਆਂ, ਉੱਥੇ ਹੀ ਮਾਰਕੀਟ ਕਮੇਟੀ ਦੇ ਚੇਅਰਮੈਨ ਸੇਠੀ ਉਹਦੇ ਨਾਲ ਵੀ ਪਹੁੰਚੇ ਆ। ਬਹੁਤ ਸਾਰੇ ਮੁੱਦੇ ਆ, ਇਦਾਂ ਦੇ ਮੌਕਿਆਂ ਤੇ ਗੱਲ ਕਰਨੀ ਚਾਹੀਦੀ ਹੈ। ਤੁਸੀਂ ਆਪਣੇ ਕਮੈਂਟ ਦੇ ਦਿਓ ਕਿਹੜਾ ਸਵਾਲ ਕਰਾਂ ਤੇ ਸਵਾਲ ਇਹਨਾਂ ਚੋਂ ਬਾਅਦ ਚੋਂ ਕਰ ਲਾਂਗਾ। ਬਹੁਤ ਸਾਰੇ ਲੀਡਰਾਂ ਨੂੰ ਸਵਾਲ ਕੀਤੇ ਅੱਜ। ਅੱਜ ਸੇਠੀ ਉਧਨੇਵਾਲ ਵੀ ਪਹੁੰਚਿਆ ਆ ਆਪਣੀ ਪੂਰੀ ਟੀਮ ਲੈ ਕੇ ਤੇ ਇਸ ਬੰਨ ਨੂੰ ਬਚਾਉਣ ਲਈ। ਇਹ ਬੰਨ ਹੈ ਧੰਗੜ ਪੁਰ ਦਾ, ਧੰਗੜਪੁਰ, ਤਾਜੋਵਾਲ, ਵੇਲਾ ਵੇਟ, ਅ, ਜਾਨੀਆਂ ਰਾਹੋਂ ਤੱਕ ਇਸ ਬੰਨ ਦਾ ਪਾਣੀ ਜਾਣਾ ਜੇ ਬੰਨ ਟੁੱਟ ਜਾਂਦਾ। ਰਾਤ ਦੇ ਲੋਕ ਲੱਗੇ ਹੋਏ ਆ। ਰਾਤ ਰੋਲਾ ਪੈ ਗਿਆ ਕਿ ਬੰਨ ਟੁੱਟਣ ਲੱਗਾ, ਲੋਕ ਆਪਣੇ ਘਰ ਛੱਡ ਕੇ ਨਿਆਣਿਆਂ ਨੂੰ ਲੱਦ ਕੇ ਜਾਣ ਲੱਗ ਪਏ। ਪਰ ਇੱਥੇ ਬਹੁਤ ਸਾਰੇ ਲੋਕ ਆਏ, ਲੋਕਾਂ ਨੇ ਆਪਣੇ ਆਪ ਨੂੰ ਬਚਾਉਣ ਲਈ ਇਹ ਪਹਿਲ ਕੀਤੀ। ਸੇਠੀ, ਕੀ ਲੱਗਦਾ ਹੁਣ?
ਠੀਕ ਹੈ, ਹੁਣ ਜਿਹੜੀ ਸਥਿਤੀ ਕਾਬੂ 'ਚ। ਰਾਤੀ ਥੋੜੀ ਦਿੱਕਤ ਆਈ ਸੀਗੀ, ਅ, ਜਿੱਦਾਂ ਤੁਸੀਂ ਦਿਖਾ ਚੁੱਕੇ ਪਹਿਲਾਂ ਹੈ ਨਾ ਉਹਦੇ, ਬਟ ਹੁਣ ਪਿੰਡ ਦੇ ਲੋਕਾਂ ਨੇ ਤੇ ਪ੍ਰਸ਼ਾਸਨ ਨੇ ਰਲ ਕੇ ਸਾਰਾ ਕੁਝ, ਜਿਹੜੀ ਸਥਿਤੀ ਹੁਣ ਕੰਟਰੋਲ ਵਿੱਚ ਹੈ ਨਾ, ਤੇ ਕਾਫੀ ਚੀਜ਼ਾਂ ਨਾਲ ਜਿੱਦਾਂ ਦਰਖਤ ਵਗੈਰਾ ਸਿੱਟ ਕੇ, ਥੈਲੇ ਵਗੈਰਾ ਸਿੱਟੇ ਜਾ ਰਹੇ ਆ, ਟਰਾਲੀਆਂ ਨਹੀਂ ਭਰ ਭਰ ਕੇ ਪਿੰਡਾਂ ਦੇ ਲੋਕ ਸੇਵਾ ਕਰਦੇ। ਸਾਡੇ ਵਲੰਟੀਅਰ ਸੀਗੇ ਔੜ ਤੋਂ, ਔੜ ਤੋਂ ਪੰਜ ਟਰਾਲੀਆਂ ਭਰ ਕੇ ਉਹ ਥੈਲਿਆਂ ਦੀਆਂ ਲੈ ਕੇ ਆਏ ਨੇ ਹਨਾ, ਤੇ ਬਾਕੀ ਅਸੀਂ ਆਪ ਵੀ ਲੱਗੇ ਹੋਏ ਥੋੜਾ ਬਹੁਤ ਜਿੰਨਾ ਅਸੀਂ ਕਰ ਸਕਦੇ ਹਾਂ ਨਾ, ਤੇ ਲੱਗੇ ਹੋਏ ਆ। ਸਥਿਤੀ ਫਿਲਹਾਲ ਕੰਟਰੋਲ 'ਚ ਹੈ।
ਸਥਿਤੀ ਕੰਟਰੋਲ ਹੈ।
ਅ, ਮੌਕੇ ਤੇ ਬਹੁਤ ਸਾਰੇ ਅ, ਜਿਹੜੇ ਸਰਕਾਰੀ ਨੌਕਰ ਸੀਗੇ, ਸਰਕਾਰੀ ਮੁਲਾਜ਼ਮ ਸੀ, ਸਰਕਾਰੀ ਅਫਸਰ ਸੀ, ਉਹਨਾਂ ਤੇ ਐਲੀਗੇਸ਼ਨ ਲੱਗਦੇ ਆ ਕਿ ਮੌਕੇ ਤੇ ਆ ਕੇ ਤੁਹਾਡੀ ਡਿਊਟੀ ਹੈ, ਤੁਹਾਡੀ ਸਾਰਿਆਂ ਦੀ ਡਿਊਟੀ ਬਣਦੀ ਸੀਗੀ ਕਿ ਇਹਨਾਂ ਅਫਸਰਾਂ ਕੋਲੋਂ ਤੁਸੀਂ ਕੰਮ ਕਰਵਾਉਂਦੇ, ਲੱਖਾਂ ਰੁਪਏ ਦੀਆਂ ਤਨਖਾਹਾਂ ਲੈਂਦੇ, ਅੱਜ ਆਂਦੇ ਆ, ਗੱਡੀਆਂ 'ਚ ਬੈਠੇ ਆ, ਘੁੰਮਦੇ ਆ, ਫਿਰਦੇ ਆ।
ਨਹੀਂ, ਏਦਾਂ ਨਹੀਂ ਹੈ ਸ਼ਾਮ ਜੀ, ਲੋਕਾਂ ਦੀ ਕੰਪਲੇਂਟ ਸੀਗੀ, ਇਸੇ ਕਰਕੇ ਜਦੋਂ ਮੈਂ ਸਵੇਰੇ ਆਇਆ ਨਾ, ਮੈਂ ਦੁਪਹਿਰ ਦਾ ਆਇਆ ਇੱਥੇ ਲਗਭਗ ਬਾਰਾਂ ਵਜੇ ਦਾ ਹੈ ਨਾ, ਲੋਕਾਂ ਦੀ ਕੰਪਲੇਂਟ ਸੀਗੀ ਜਿਹੜਾ ਐਸਡੀਓ ਡਰੇਨਿੰਗ ਹੈ ਨਾ, ਉਹਨੂੰ ਰਾਤੀ ਕਰਿਆ ਹੋਊਗਾ ਮੈਸੇਜ, ਨਹੀਂ ਆਇਆ ਨਾ, ਬਟ ਉਹਨੂੰ ਇੱਥੇ ਬੁਲਾਇਆ, ਹੁਣ ਉਹ ਉਦੋਂ ਦਾ ਲੱਗਿਆ ਹੋਇਆ। ਪਿੱਛੇ ਉਹਨਾਂ ਦੀ ਜਿਹੜੀ ਟੀਮ ਹੈ ਜਾਲ ਬਣਾ ਰਹੀ ਹੈ ਨਾ, ਜਾਲ ਬਣਾ ਕੇ ਜਿੱਦਾਂ ਉਹਦੇ 'ਚ ਥੈਲੇ ਪਾ ਕੇ ਵਿੱਚ ਸੁੱਟਣੇ ਹੁੰਦੇ ਆ, ਉਹਨਾਂ ਦੀ ਟੀਮ ਲੱਗੀ ਹੋਈ। ਉਹਦੀ ਕੁਛ ਕੁਤਾਹੀ ਸੀਗੀ, ਉਹਨੂੰ ਅ, ਖਿਚਾਈ ਹੋਈ ਉਹਦੀ ਹੈ ਨਾ। ਡੀਸੀ ਸਾਹਿਬ ਵੱਲੋਂ, ਸਾਡੇ ਵੱਲੋਂ ਅਸੀਂ ਕਹਿ ਕੇ ਉਹਨੂੰ ਹੁਣ ਇੱਥੇ ਹੀ ਹੈ। ਐਸਡੀਐਮ ਸਾਹਿਬ ਤੁਸੀਂ ਦੇਖਦੇ ਹੋ, ਐਸਡੀਐਮ ਸਾਹਿਬ ਮੌਕੇ ਤੇ ਹਾਜ਼ਰ ਹੈ, ਉਹ ਖੜੇ ਹੈ ਤੇ ਡਰੇਨਿੰਗ ਵਿਭਾਗ ਤੋਂ ਜਿਹੜੀ ਇਹ ਟੀਮ ਲੱਗੀ ਹੋਈ ਹੈ। ਪਹਿਲਾਂ ਕੁਤਾਹੀ ਸੀਗੀ ਜਿਹੜੀ, ਉਹ ਹੁਣ ਆਪਾਂ ਪੂਰੀ ਕਰ ਦਿੱਤੀ ਹੈ ਦੁਪਹਿਰ ਤੋਂ ਹੁਣ ਉਹ ਲੱਗੇ ਹੋਏ ਨੇ ਬੰਦੇ, ਏਦਾਂ ਦੀ ਗੱਲ ਨਹੀਂ ਹੈ। ਆਪਾਂ ਇੱਥੇ ਖੜੇ ਹਾਂ ਦਿਨ ਰਾਤ, ਰਾਤ ਨੂੰ ਲੋੜ ਪਈ ਰਾਤੀ ਵੀ ਸਾਡੀ ਨਵਾਂ ਸ਼ਹਿਰ ਦੀ ਪੂਰੀ ਟੀਮ ਇੱਥੇ ਰਹੀ ਹੈ ਨਾਲ ਰਹਿ ਕੇ ਹੈ ਨਾ, ਅਹ ਤੇ ਦੇਖਦੇ ਰਹੇ। ਜਿੱਦਾਂ ਇੱਥੇ ਥੋੜੀ ਦਿੱਕਤ ਆਈ ਸੀ, ਫਿਰ ਇੱਕ ਦੂਜੇ ਨੂੰ ਮੈਸੇਜ ਕਰਕੇ ਸਾਨੂੰ ਅਸੀਂ ਅੱਗੇ ਹੈ ਨਾ ਜਾਂ ਪ੍ਰਸ਼ਾਸਨ ਨੂੰ ਕਹਿ ਕੇ ਉਸ ਸਥਿਤੀ ਨੂੰ ਕੰਟਰੋਲ 'ਚ ਕਰਨ 'ਚ ਪੂਰੀ ਆਪਾਂ ਤਾਕਤ ਝੋਂਕੀ। ਦੂਜਾ ਨੰਬਰ ਜੇ ਸਰਕਾਰ ਦੀ ਗੱਲ ਕਰਦੇ, ਸਰਕਾਰ ਵੱਲੋਂ ਅਹ, ਡੀਜ਼ਲ ਡੀਸੀ ਸਾਹਿਬ ਵੱਲੋਂ ਆ ਰਿਹਾ ਨਾ, ਇੱਕ ਟੈਂਕਰ ਪਹਿਲਾਂ ਆਇਆ ਸੀ, ਇੱਕ ਟੈਂਕਰ ਹੋਰ ਆ ਗਿਆ, ਜਿਹਨੂੰ ਡੀਜ਼ਲ ਦੀ ਲੋੜ ਹੈ ਡੀਜ਼ਲ ਦੇ- ਅਹ, ਦਿੱਤਾ ਜਾ ਰਿਹਾ। ਬਾਕੀ ਖਾਣ ਪੀਣ ਦੀ ਦਿੱਕਤ ਹੈ, ਖਾਣ ਪੀਣ ਨੂੰ ਸਾਡੇ ਲੋਕ ਹੀ ਦਿਲੋਂ ਇੰਨੇ ਅਮੀਰ ਨੇ, ਸਾਡੇ ਪੰਜਾਬੀ ਜਾਂ ਸਾਡੇ ਇਲਾਕੇ ਦੇ ਦਿਲੋਂ ਅਮੀਰ ਲੋਕ ਨੇ, ਉਹ ਸਾਨੂੰ ਇਸ ਅ, ਇਹਨੂੰ ਜ਼ਰੂਰਤ ਨਹੀਂ ਸਮਝਦੇ। ਲੋਕਲ ਆਪਣੇ ਘਰਾਂ ਤੋਂ ਜਾਂ ਆਸ-ਪਾਸ ਤੋਂ ਇਕੱਠਾ ਕਰਕੇ ਬਿਸਕਟ, ਚਾਹ ਵਗੈਰਾ ਸਾਰਾ ਮੁਹੱਈਆ ਕਰਾ ਰਹੇ। ਪਰ ਜੇ ਕਿਤੇ ਉਹ ਕਮੀ ਲੱਗਦੀ ਹੈ, ਉਹਦੇ ਲਈ ਆਪਾਂ ਇੱਥੇ ਹੀ ਰਵਾਂਗੇ ਦਿਨ ਰਾਤ ਹੈ ਨਾ, ਲੋਕਾਂ ਦੇ ਨਾਲ ਖੜਾਂਗੇ, ਕੰਮ ਵੀ ਨਾਲ ਕਰਾਵਾਂਗੇ। ਜੇ ਖਾਣ ਪੀਣ ਦੀ ਕੋਈ ਦਿੱਕਤ ਹੈ ਪਰੇਸ਼ਾਨ, ਆਪਾਂ ਦਿਨ ਰਾਤ ਨਾਲ ਖੜੇ ਆਂ, ਪੂਰੀ ਦਿਲੋਂ ਕਰ ਕਰਵਾਵਾਂਗੇ ਜਿੰਨਾ ਸਾਡੇ
ਅ, ਬਿਲਕੁਲ ਜੀ, ਇਹ ਸਨ ਸੇਠੀ ਉਧਨਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ। ਚੇਅਰਮੈਨ ਹੁਣੇ ਬਣੇ ਆ ਪਿਛਲੇ ਪੰਜ ਛੇ ਮਹੀਨਿਆਂ ਤੋਂ। ਉਹ ਪਹਿਲਾਂ ਆਮ ਵਰਕਰ ਸਨ, ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਲੱਗੇ ਹੋਏ ਆ, ਲੱਗੇ ਹੋਏ ਵੀ ਆ, ਪਾਰਟੀ ਦੀ ਸੇਵਾ ਕਰ ਰਹੇ ਆ ਤੇ ਅੱਜ ਜ਼ਰੂਰਤ ਪਈ ਹੈ ਤਾਂ ਫੇਰ ਅੱਜ ਬੰਨ ਤੇ ਆ ਕੇ ਇੱਕ ਵਾਰ ਦਿਖਾ ਦਿਓ ਤਸਵੀਰ। ਇਹ ਤਸਵੀਰਾਂ ਜਿਹੜੀਆਂ ਤਾਜ਼ੀਆਂ ਬੰਨ ਦੀਆਂ, ਬੰਨ ਬਣਾਉਣ ਦੀ ਕੋਸ਼ਿਸ਼, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਵਿੱਚ ਉਹ ਸਾਰੇ ਲੋਕ ਲੱਗੇ ਹੋਏ ਆ। ਐਸਡੀਓ ਨੇ ਕਿਹਾ ਕਿ ਪੱਚੀ ਲੋਕ ਟ੍ਰੇਨਡ ਲੱਗੇ ਹੋਏ ਆ ਜਿਹੜੇ ਥੈਲੇ ਬਣਾ ਰਹੇ ਆ, ਉਹ ਕੋਈ ਥੈਲੇ ਬਣ ਰਹੇ ਆ। ਬਹੁਤ ਸਾਰੀਆਂ ਸ਼ਿਕਾਇਤਾਂ, ਬਹੁਤ ਸਾਰੇ ਮਨ ਮੁਟਾਵ ਹੈ ਸੀਗੇ ਲੋਕਾਂ ਦੇ, ਜਿਹੜੇ ਪੰਜਾਬੀ ਤਿੰਨ ਸੌ ਪੈਂਹਠ ਤੇ ਮੈਂ ਦਿਖਾਣ ਦੀ ਕੋਸ਼ਿਸ਼ ਵੀ ਕੀਤੀ, ਕਰਨੀ ਵੀ ਚਾਹੀਦੀ ਸੀ। ਉਹਨਾਂ ਅਫਸਰ ਸਾਹਿਬਾਨਾਂ ਨੂੰ ਸਵਾਲ ਵੀ ਕੀਤੇ, ਕਰਨੇ ਵੀ ਚਾਹੀਦੇ ਸੀ। ਤੇ ਅੱਜ ਲੋਕ ਧੁੱਪ ਮੀਂਹ ਦੇ ਵਿੱਚ ਲੱਗੇ ਹੋਏ ਆ, ਧੁੱਪ ਮੀਂਹ ਦੇ ਵਿੱਚ ਲੱਗੇ ਹੋਏ ਆ, ਲੱਗ ਕੇ ਅੱਜ ਇਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਕੋਸ਼ਿਸ਼ ਸਿਰਫ ਆਪਣੇ ਬਚਾਉਣ ਦੀ ਹੈ। ਜੇਸੀਬੀਆਂ ਲੱਗੀਆਂ, ਟਰਾਲੀਆਂ, ਟਰੈਕਟਰ ਲੋਕ ਆਪ ਮੁਹਾਰੇ ਲੈ ਕੇ ਆਏ ਹੋਏ ਆ। ਸਿਰਫ ਇਸ ਕਰਕੇ ਆਏ ਆ ਲੋਕ ਕਿਉਂਕਿ ਡੀਜ਼ਲ ਸਰਕਾਰ ਨੇ ਦੇ ਦਿੱਤਾ। ਡੀਜ਼ਲ ਸਰਕਾਰ ਨੇ ਟੈਂਕਰ ਭਰਤੇ ਹੜ੍ਹਾਂ ਲਈ। ਸਰਦਾਰ ਭਗਵੰਤ ਸਿੰਘ ਮਾਨ ਨੇ ਕੁਝ ਰਾਹਤ ਭੇਜੀ ਹੈ, ਉਹਦੇ ਵਿੱਚ ਡੀਜ਼ਲ ਪੈਣਾ। ਇਹਨਾਂ ਨੂੰ ਦਿਹਾੜੀ ਸ਼ਾਇਦ ਮਿਲ ਜਾਵੇ, ਪਰ ਨਹੀਂ ਮਿਲਣੀ। ਜੇਸੀਬੀ ਆਈ ਹੋਈ ਹੈ, ਟਰਾਲੀਆਂ ਟਰੈਕਟਰ ਆਏ ਹੋਏ ਆ। ਇਸ ਕਰਕੇ ਜਿਨ੍ਹਾਂ ਦਾ ਧੰਨਵਾਦ ਹੈ ਸਾਰਿਆਂ ਦਾ, ਜਿੰਨੇ ਨੌਜਵਾਨ, ਛੋਟੇ ਬੱਚੇ, ਮਹਿਲਾਵਾਂ ਆਈਆਂ, ਸਾਰਿਆਂ ਦਾ ਸ਼ੁਕਰੀਆ। ਇੱਕ ਵਾਰ ਪਾਣੀ ਦਿਖਾ ਦਿਓ, ਪਾਣੀ ਦਾ ਵਹਾਅ ਫਿਰ ਛੱਲਾਂ ਮਾਰਦਾ ਹੋਇਆ। ਰੱਬ ਰੱਬ ਨੂੰ ਅਰਦਾਸ ਅਰਦਾਸ ਕੇ ਹੁਣ ਬਾਰਿਸ਼ ਵੀ ਠਾ ਦਿਓ ਤੇ ਨਾਲ ਹੀ ਜਿੱਥੇ ਜਿੱਥੇ ਹੜ੍ਹ ਆਏ ਆ ਉਹ ਸਾਰੀ ਰਾਹਤ ਕਰ ਦਿਓ। ਇਹ ਅਰਦਾਸ ਹੈ ਖਵਾਜਾ ਪੀਰ ਨੂੰ, ਕਿਉਂਕਿ ਹੁਣ ਤੰਗ ਹੋ ਗਏ ਲੋਕ। ਇਹ ਨਾ ਹੋਵੇ ਕਿ ਲੋਕ ਭੁੱਖੇ ਭਾਣੇ ਰੋਜ਼ ਸੌਣ, ਅਰਦਾਸਾਂ ਕਰਨ, ਪਰ ਕੋਈ ਅਰਦਾਸ ਨਾ ਸੁਣੇ। ਬਹੁਤ ਧੰਨਵਾਦ ਹੈ ਜਿੰਨੇ ਦੇਖਦੇ ਸਾਰਿਆਂ ਦਾ ਧੰਨਵਾਦ।